ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਕੋਈ ਆਮ ਮੈਦਾਨ ਨਹੀਂ ਹੈਗਾ, ਇਹ ਜੰਗ ਦਾ ਮੈਦਾਨ ਆ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਗੋਹਲਵੜ ਦਾ ਮੈਦਾਨ। ਤੇ ਜਿਹੜਾ ਕੁਝ ਇੱਥੇ ਮੈਂ ਹੁਣੇ-ਹੁਣੇ ਦੇਖਿਆ, ਉਹ ਕਹਿਣੇ ਤੋਂ ਪਰੇ। ਹੁਣ ਤਾਂ ਇਹ ਭੱਜੇ ਜਾ ਰਹੇ ਨੇ। ਹੋਇਆ ਕੀ ਇੱਥੇ ਥੋੜਾ ਟਾਈਮ ਪਹਿਲਾਂ ਜੋ ਦੇਖਿਆ, ਇੱਕ 70-75 ਸਾਲ ਦੇ ਬਾਬਾ ਜੀ, ਹੱਥ 'ਚ ਉਹਨਾਂ ਨੇ ਭਾਰੀ ਖੰਡਾ ਫੜਿਆ ਹੋਇਆ। ਕਰਦਿਆਂ ਕਰਦਿਆਂ, ਲੜਾਈ ਲੜਦਿਆਂ ਲੜਦਿਆਂ, ਜੰਗ ਦੇ ਵਿੱਚ ਜੂਝਦਿਆਂ ਉਹਨਾਂ ਦਾ ਸਿਰ ਲਹਿ ਗਿਆ। ਹੋਰ ਬਾਬਾ ਜੀ ਉਹ ਤੋਂ ਭੱਜੇ, ਉਹਨਾਂ ਦੀ ਸਰੀਰ ਨੂੰ ਸਾਂਭਣ ਲਈ ਗਏ। ਜਾ ਕੇ ਉਹਨਾਂ ਦੇ ਕੋਲੇ ਉਹਨਾਂ ਨੂੰ ਕਹਿੰਦੇ ਵੀ ਬਾਬਾ ਜੀ, ਤੁਸੀਂ ਤਾਂ ਬਚਨ ਕੀਤਾ ਸੀਗਾ ਕਿ ਅੰਮ੍ਰਿਤਸਰ ਸਾਹਿਬ ਜਾ ਕੇ ਮੱਥਾ ਟੇਕ ਕੇ, ਮੱਥਾ ਟੇਕਣ ਤੋਂ ਬਿਨਾਂ ਅਸੀਂ ਸ਼ਹੀਦੀ ਨਹੀਂ ਦੇਣੀ ਹੈਗੀ। ਬਾਬਾ ਜੀ ਨੇ ਕੀ ਕੀਤਾ? ਖੱਬੇ ਹੱਥ ਦੀ ਤਲੀ ਤੇ ਆਪਦਾ ਸੀਸ ਚੱਕਿਆ, ਸੱਜੇ ਹੱਥ 'ਚ ਉਹਨਾਂ ਦੇ ਖੰਡਾ ਸੀਗਾ। ਬਾਬਾ ਜੀ ਲੜਦੇ ਜਾ ਰਹੇ ਨੇ, ਦੁਸ਼ਮਣਾਂ ਦੇ ਆਹੂ ਲਾਹੁੰਦੇ ਜਾ ਰਹੇ ਨੇ। ਇਹ ਦੇਖ ਕੇ ਤੈਮੂਰ ਦੇ ਜਿਹੜੇ ਸੈਨਾਪਤੀ ਸੀਗੇ, ਉਹ ਤਾਂ ਵਾਪਸ ਭੱਜਣ ਲੱਗ ਗਏ। ਤੈਮੂਰ ਖਾਂ ਕਹਿੰਦਾ, ਹੋ ਕੀ ਗਿਆ ਤੁਹਾਨੂੰ? ਕਹਿੰਦਾ, ਖਾਨ ਸਾਹਿਬ, ਤੁਸੀਂ ਸਾਨੂੰ ਜਿਉਂਦਿਆਂ ਨਾਲ ਲੜਨ ਦੀਆਂ ਤਨਖਾਹਾਂ ਦਿੰਦੇ ਹੋ, ਕਹਿੰਦਾ, ਮਰਿਆਂ ਨਾਲ ਕੌਣ ਲੜੇ? ਸਾਡੇ ਤੋਂ ਨਹੀਂ ਲੜਿਆ ਜਾਂਦਾ ਹੈਗਾ ਇਹਨਾਂ ਨਾਲ।